ਬਿਲਾਵਲ ਮਹੱਲਾ ਪੰਜਵਾਂ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਅਰਿੰਗਾ ਤੋਂ ਡੇਲੀ ਅੰਮ੍ਰਿਤ ਵੇਲੇ ਦਾ ਹੁਕਮਨਾਮਾ ਬਿਲਾਵਲ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਅੰਗ ਨੰਬਰ ਅੱਠ ਸੌ ਸਤਾਈ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਹਰ ਕੇ ਚਰਨ ਜਪ ਜਾਉ ਕੁਰਬਾਨ। ਸਾਹਿਬ ਕਹਿੰਦੇ ਉਸ ਪਰਮਾਤਮਾ ਦੇ ਸ਼ਬਦ ਰੂਪੀ ਚਰਨਾਂ ਤੋਂ ਮੈਂ ਕੁਰਬਾਨ ਜਾਂਦਾ ਹਾਂ। ਆਪਣੀ ਰਸਨਾ ਦੇ ਨਾਲ ਉਸ ਪਰਮਾਤਮਾ ਦੇ ਸ਼ਬਦ ਰੂਪੀ ਚਰਨਾਂ ਨੂੰ ਜਪਦਾ ਹਾਂ। ਗੁਰ ਮੇਰਾ ਪਾਰ ਬ੍ਰਹਮ ਪਰਮੇਸ਼ਰ, ਤਾ ਕੈ ਹਿਰਦੈ ਧਰ ਮਨ ਧਿਆਨ। ਜਿਹੜਾ ਮੇਰਾ ਗੁਰੂ ਹੈ ਉਸਨੇ ਮੈਨੂੰ ਪਰਮਾਤਮਾ ਦੇ ਨਾਲ ਮਿਲਾ ਦਿੱਤਾ, ਜਿਹੜਾ ਬ੍ਰਹਮ ਸੰਸਾਰ ਦਾ ਮਾਲਕ ਹੈ। ਆਪਣੇ ਹਿਰਦੇ ਦੇ ਅੰਦਰ ਮੈਂ ਉਸ ਪਰਮਾਤਮਾ ਦੇ ਨਾਮ ਦਾ ਧਿਆਨ ਧਰ ਲਿਆ ਹੈ। ਰਹਾਉ ਸਿਮਰ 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 ਸੁਖ ਦਾਤਾ, ਜਾ ਕਾ ਕੀਆ ਸਗਲ ਜਹਾਨ। ਸੁੱਖਾਂ ਦੇ ਸਾਗਰ ਨੂੰ ਸਿਮਰ ਸਿਮਰ ਕੇ ਮੈਂ ਸੰਸਾਰ ਰੂਪੀ ਸਾਗਰ ਵਿਸ਼ੇ ਵਿਕਾਰਾਂ ਦੀਆਂ ਲਹਿਰਾਂ ਤੋਂ ਬਚ ਗਿਆ ਅਤੇ ਸੰਸਾਰ ਦਾ ਹਰ ਇੱਕ ਜੀਵ ਮੇਰਾ ਮਿੱਤਰ ਹੈ। ਰਸਨਾ ਰਵੋ ਏਕ ਨਾਰਾਇਣ, ਸਾਚੀ ਦਰਗਹਿ ਪਾਵੋ ਮਾਣ। ਆਪਣੀ ਰਸਨਾ ਦੇ ਨਾਲ ਇੱਕ ਨਾਰਾਇਣ ਨੂੰ ਸਿਮਰਨਾ ਕਰ ਤੇ ਉਸ ਪਰਮਾਤਮਾ ਦੀ ਜਿਹੜੀ ਸੱਚੀ ਦਰਗਾਹ ਹੈ ਉਹਦੇ ਵਿੱਚ ਤੈਨੂੰ ਮਾਣ ਮਿਲੇਗਾ। ਸਾਧੂ ਸੰਗ ਪ੍ਰਾਪਤ ਜਾ ਕੋ ਤਿਨਹੀ ਪਾਇਆ ਇਹ ਨਿਧਾਨ। ਜਿਨ੍ਹਾਂ ਨੇ ਗੁਰੂ ਦੀ ਸੰਗਤ ਕੀਤੀ ਹੈ, ਜਿਨ੍ਹਾਂ ਨੂੰ ਗੁਰੂ ਦੀ ਸੰਗਤ ਮਿਲ ਗਈ ਹੈ, ਤਿਨਹੀ ਪਾਇਆ ਇਹ ਨਿਧਾਨ। ਇਹ ਅਸਲੀ ਖਜ਼ਾਨਾ, ਨਾਮ ਦਾ ਜਿਹੜਾ ਖਜ਼ਾਨਾ ਹੈ, ਉਹਨਾਂ ਨੇ ਹੀ ਪ੍ਰਾਪਤ ਕੀਤਾ ਹੈ। ਗਾਵੋ ਗੁਣ ਕੀਰਤਨ ਨਿਤ ਸੁਆਮੀ, ਕਰ ਕਿਰਪਾ ਨਾਨਕ ਦੀਜੈ ਦਾਨ। ਦਾਸ ਨਾਨਕ ਆਖਦਾ ਹੈ, ਉਸ ਪਰਮਾਤਮਾ ਦੀ ਕੀਰਤੀ ਰੋਜ਼ ਕਰੋ ਅਤੇ ਦਾਸ ਨਾਨਕ ਨੂੰ ਉਸ ਪਰਮਾਤਮਾ ਨੇ ਨਾਮ ਦੀ ਦਾਤ, ਭਾਵ ਪਰਮਾਤਮਾ ਦੇ ਦਰ ਤੋਂ ਮੈਨੂੰ ਦਾਨ ਮਿਲਿਆ ਹੈ ਉਸ ਪਰਮਾਤਮਾ ਦੀ ਕੀਰਤੀ ਕਰਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।